ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 70 ਸਾਲ ਤੋਂ ਵੱਧ ਬਜ਼ੁਰਗਾਂ ਨੂੰ ਨਵੀਂ ਆਯੁਸ਼ਮਾਨ ਕਾਰਡ ਬਣਾਉਣੇ ਸ਼ੁਰੂ ਕੀਤੇ ਨੇ। ਅੱਜ ਸਥਾਨਕ ਚਾਂਦ ਐਵਨਿਊ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਹੈ, ਜਿਹਨੂੰ ਸਥਾਨਕ BJP ਵੱਲੋਂ ਆਯੋਜਿਤ ਕੀਤਾ ਗਿਆ ਹੈ। ਬਜ਼ੁਰਗਾਂ ਦੇ ਕਾਰਡ ਬਣਾਏ ਜਾ ਰਹੇ ਨੇ। ਇਸ ਕਾਰਡ ਦੇ ਨਾਲ 5 ਲੱਖ ਰੁਪਏ ਦਾ ਜਿਹੜਾ ਬੀਮਾ ਕਹਿ ਸਕਨੇ ਆ ਇਸ ਨੂੰ ਹੋ ਜਾਂਦਾ ਹੈ। ਹਰ ਹਸਪਤਾਲ ਦੇ ਵਿੱਚ ਉਹ ਆਪਣਾ ਇਲਾਜ ਕਰਵਾ ਸਕਦੇ ਨੇ। ਗੱਲ ਕਰਨੇ ਆ, ਅੱਜ ਕੈਂਪ ਲਗਾਇਆ ਗਿਆ ਹੈ, ਸਵੇਰ ਤੋਂ ਚੱਲਿਆ ਕੈਂਪ, ਕਿੰਨਾ ਕੁ ਹੁੰਗਾਰਾ ਮਿਲ ਰਿਹਾ, ਕਿੰਨਾ ਕੁ ਲੋਕ ਪਸੰਦ ਕਰ ਰਹੇ ਨੇ ਇਸ ਸੁਵਿਧਾ ਨੂੰ?
ਹਾਂਜੀ, ਪਹਿਲੇ ਤੇ ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ। ਔਰ ਜੀ ਮੈਂ ਮਹਿਲਾ ਮੋਰਚਾ ਦੀ ਸੈਕਟਰੀ ਡਿਸਟ੍ਰਿਕਟ Neeru Khanna ਜੀ ਗੱਲ ਕਰ ਰਹੇ ਹਾਂ। ਹਾਂਜੀ, ਸਵੇਰ ਦਾ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲ ਰਿਹਾ, ਕਿਉਂਕਿ ਦੇਖੋ ਬਜ਼ੁਰਗ ਬੰਦਿਆਂ ਦੀ ਕਿਤੇ ਕੋਈ ਇੰਸ਼ੋਰੈਂਸ ਨਹੀਂ ਹੁੰਦੀ, ਪੈਸੇ ਖਰਚ ਕੇ ਵੀ ਇੰਸ਼ੋਰੈਂਸ ਨਹੀਂ ਹੁੰਦੀ। ਤੇ ਮੋਦੀ ਜੀ ਨੇ ਬੜੀ ਵਧੀਆ ਇੱਕ ਮੁਹਿੰਮ ਚਲਾਈ ਹੈ ਕਿ ਸਾਡੇ ਬਜ਼ੁਰਗ ਜਿਹੜੇ ਹੈ ਉਹ ਕਿਸੇ ਕੋਲੋਂ ਨਾ ਪਿੱਛੇ ਰਹਿਣ, ਤੇ ਉਹਨਾਂ ਦੇ ਇਲਾਜ ਵਾਸਤੇ ਉਹਨਾਂ ਨੇ 5 ਲੱਖ ਰੁਪਏ ਦਾ ਬੀਮਾ ਦਿੱਤਾ ਹੈ ਕਿ ਜਿਨ੍ਹਾਂ ਦਾ ਫ੍ਰੀ ਹਸਪੀਟਲਾਂ ਦੇ ਵਿੱਚ ਇਲਾਜ ਹੋਏਗਾ। ਉਸ ਲਈ ਸਾਡੇ ਇੱਥੇ ਅਸੀਂ ਅੱਜ ਮੋਦੀ ਜੀ ਦੀ ਸਕੀਮ ਦਾ ਕੈਂਪ ਲਗਾਇਆ। ਲੋਕੀ ਬੜੇ ਹੁੰਮ ਹੁਮਾ ਕੇ ਆ ਰਹੇ ਨੇ ਔਰ ਅਸੀਂ ਉਹਨਾਂ ਦੇ ਫ੍ਰੀ ਜਿਹੜੇ ਹੈ ਮੋਦੀ ਜੀ ਦੇ ਆਯੁਸ਼ਮਾਨ ਕਾਰਡ ਬਣਵਾ ਰਹੇ ਨੇ।
ਮੋਦੀ ਸਾਹਿਬ ਨੇ ਘਰ ਘਰ ਦੇ ਤੁਸੀਂ ਕਾਰਡ ਬਣਾ ਰਹੇ ਹੋ, ਮੋਦੀ ਸਾਹਿਬ ਵੱਲੋਂ ਆਯੋਜਿਤ ਕੀਤੇ ਗਏ ਸੀਗੇ। ਉਹਨਾਂ ਵੱਲੋਂ ਕਿਹਾ ਗਿਆ ਸੀ ਹਰ ਬਜ਼ੁਰਗ ਦਾ ਜਿਹੜਾ ਇਲਾਜ ਹੈ ਉਹ ਮੁਫਤ ਹੋਣਾ ਚਾਹੀਦਾ ਹੈ, ਉਹਦੀ ਇੱਕ ਸੁਵਿਧਾ ਸੀਗੀ। ਤੇ ਇਹ ਕਾਰਡ ਬਣਾਉਣ ਲਈ ਹੁਣ BJP ਦੇ ਕਾਰਕੁਨ, BJP ਦੇ ਵਰਕਰ ਘਰ ਘਰ ਜਾ ਰਹੇ ਨੇ, ਜਗ੍ਹਾ ਜਗ੍ਹਾ ਕੈਂਪ ਲਗਾ ਰਹੇ। ਅੱਜ ਚਾਂਦ ਐਵਨਿਊ ਵਿਖੇ ਵੀ ਕੈਂਪ ਲਗਾਇਆ ਗਿਆ ਹੈ ਮੰਦਿਰ ਦੇ ਵਿੱਚ।
ਹਾਂਜੀ, ਜੈ ਸ਼੍ਰੀ ਰਾਮ। ਅੰਮ੍ਰਿਤਸਰ ਦੇ ਸਭ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਇੱਕ ਤੇ ਸ਼੍ਰੀ ਰਾਮ ਜੀ ਦੇ ਵਿਵਾਹ ਉਤਸਵ ਦੀਆਂ। ਔਰ ਦੇਖੋ, ਅਸੀਂ ਅੱਜ ਜੇ ਆਪਣੇ ਮੋਦੀ ਜੀ ਦਾ ਜਿੰਨਾ ਸ਼ੁਕਰਾਨਾ ਕਰੀਏ ਓਨਾ ਥੋੜ੍ਹਾ ਹੈ ਕਿ ਉਹਨਾਂ ਨੇ ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਸੋਚਿਆ ਕਿ ਸਾਡੇ ਸੀਨੀਅਰ ਸਿਟੀਜ਼ਨ ਵੀ, ਕਿ ਕੋਈ ਵੀ ਆਪਣੇ ਬੱਚਿਆਂ ਦੇ ਉੱਪਰ ਡਿਪੈਂਡ ਨਾ ਰਵੇ ਔਰ ਆਪਣੀ ਬਿਮਾਰੀਆਂ ਤੋਂ ਲਾ ਇਲਾਜ ਨਾ ਰਵੇ। ਔਰ ਐਸੇ ਕਰਕੇ ਅਸੀਂ ਘਰ ਘਰ ਵਿੱਚ ਜਾ ਕੇ ਇਹ ਸੁਵਿਧਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕੀ ਵੀ ਵੱਧ ਤੋਂ ਵੱਧ ਅੱਗੇ ਆ ਕੇ ਔਰ ਸਾਨੂੰ ਸਹਿਯੋਗ ਕਰ ਰਹੇ ਹੈ।
ਬਿਲਕੁਲ ਸਰ, ਇਹ ਜਦੋਂ ਮੋਦੀ ਸਾਹਿਬ ਨੇ ਤੀਸਰਾ ਟੈਨਿਓਰ ਸ਼ੁਰੂ ਕੀਤਾ ਹੈ, ਇੱਕ ਸੁਵਿਧਾ ਦਾ ਐਲਾਨ ਕੀਤਾ ਸੀਗਾ ਔਰ ਇਹ ਵੀ ਗੱਲ ਕਹੀ ਸੀਗੀ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਕੇ ਆਓ, ਉਹਨਾਂ ਦੇ ਕਾਰਡ ਬਣਾਓ ਤੇ ਹਰ ਜਗ੍ਹਾ ਤੇ ਉਹਨਾਂ ਦਾ ਇਲਾਜ ਫ੍ਰੀ ਹੋ ਜਾਏ, ਕਿਉਂਕਿ ਜ਼ਿਆਦਾਤਰ ਬਜ਼ੁਰਗਾਂ ਨੂੰ ਦਿੱਕਤ ਆਏ, ਕਿਉਂਕਿ 70 ਸਾਲ ਦੀ ਆਯੂ ਹੋ ਜਾਂਦੀ ਹੈ, ਉਦੋਂ ਉਹਨਾਂ ਨੂੰ ਬਹੁਤ ਦਿੱਕਤਾਂ ਰਹਿੰਦੀਆਂ ਨੇ, ਖਾਸ ਕਰਕੇ ਮੈਡੀਕਲ ਇਲਾਜ ਉਹ ਕਿਸੇ ਵੇਲੇ ਉਹ ਪੈਸਿਆਂ ਖਾਨੋਂ ਰਹਿ ਜਾਂਦਾ ਸੀਗਾ। ਤੇ ਹੁਣ ਇਹ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਕਾਰਡ ਬਣਾਏ ਜਾ ਰਹੇ ਨੇ, ਉਹਨਾਂ ਨੂੰ ਇਹਦੇ ਤੋਂ ਸਹੂਲਤ ਮਿਲੇਗੀ?
ਬਿਲਕੁਲ ਜੀ, ਇਹਨਾਂ ਤੋਂ ਉਹਨਾਂ ਨੂੰ ਸਹੂਲਤ ਮਿਲੇਗੀ। ਬੇਸਿਕਲੀ ਇਹ ਜਿਹੜੇ ਕਾਰਡ ਸਾਡੇ ਬਣਦੇ ਨੇ, ਅਸੀਂ ਲੋਕ ਇਹਨਾਂ ਦੇ ਘਰ ਘਰ ਜਾ ਕੇ ਮੈਸੇਜ ਦਿੱਤਾ ਕਿ ਇਹ ਜਿਹੜਾ ਕਾਰਡ ਅੱਜ ਬਣ ਰਿਹਾ, ਤੁਸੀਂ ਇੱਥੇ ਆਓ। ਇਸੇ ਕਰਕੇ ਸੂਰਜ ਐਵਨਿਊ ਮੰਦਿਰ ਦੇ ਵਿੱਚ ਕੈਂਪ ਲਾਇਆ ਗਿਆ ਵਾ ਕਿ ਹੁਣ ਕਾਫੀ ਲੋਕ ਸਵੇਰ ਦੇ ਆ ਰਹੇ ਨੇ ਜਿਨ੍ਹਾਂ ਦੇ ਕਾਰਡ ਬਣ ਰਹੇ ਆ, ਤੇ ਮੈਨੂੰ ਲੱਗਦਾ ਕਿ ਜਦੋਂ ਕਾਰਡ ਬਣ ਕੇ ਆਉਣ, ਉਹ ਜ਼ਰੂਰ ਇਸ ਸਹੂਲਤ ਦਾ ਫਾਇਦਾ ਚੁੱਕਣਗੇ। Thank you.
Modi ਸਾਹਿਬ ਨੇ ਬਹੁਤ ਸੋਹਣੀ ਮੁਹਿੰਮ ਸ਼ੁਰੂ ਕੀਤੀ ਹੈ ਆਪਣੇ ਤੀਸਰੇ ਟੈਨਿਓਰ ਦੇ ਵਿੱਚ। 70 ਸਾਲ ਦੀ ਆਯੂ ਵਾਲੇ ਜਿਹੜੇ ਵੀ ਬਜ਼ੁਰਗ ਨੇ, ਚਾਹੇ ਮਹਿਲਾ ਹੈ ਚਾਹੇ ਆਦਮੀ ਹੈ, ਉਹ ਬਜ਼ੁਰਗ ਆਦਮੀ ਹੈ, ਉਹ ਆ ਕੇ ਆਪਣੇ ਜਿਹੜਾ ਇਲਾਜ ਹੈ ਉਹ ਮੁਫਤ ਕਰਵਾ ਸਕਦਾ ਹੈ। ਉਹਦੇ ਤਹਿਤ ਚਾਂਦ ਐਵਨਿਊ ਦੇ ਵਿੱਚ ਵੀ ਕੈਂਪ ਲਗਾਇਆ ਗਿਆ ਹੈ। ਤੁਹਾਨੂੰ ਕੀ ਲੱਗ ਰਿਹਾ, ਕਿੰਨੇ ਕੁ ਲੋਕ ਆ ਚੁੱਕੇ ਨੇ? ਕਿੰਨਾ ਕੁ ਸੁਨੇਹਾ ਭੇਜਿਆ ਸੀ ਤੁਸੀਂ? ਲੋਕ ਆਪਣਾ ਆਪ ਆ ਰਹੇ ਨੇ ਜਾਂ ਤੁਸੀਂ ਜ਼ਿਆਦਾ ਕੋਸ਼ਿਸ਼ ਕਰ ਰਹੇ ਹੋ?
BJP party ਜਿੰਦਾਬਾਦ। ਮੋਦੀ ਜੀ ਨੇ ਬੜੀ ਅੱਛੀ ਸਕੀਮ ਨਿਕਾਲੀ ਹੈ, ਖਾਸ ਕਰਕੇ ਬਜ਼ੁਰਗਾਂ ਲਈ ਤੇ BPL card ਵਾਲੇ ਲਈ, ਜਿਹੜੇ ਵਿਚਾਰੇ ਇਲਾਜ ਨਹੀਂ ਕਰਾ ਸਕਦੇ, ਉਹਨਾਂ ਲਈ ਬਹੁਤ ਅੱਛੀ ਸਕੀਮ ਉਹਨਾਂ ਨੇ ਦਿੱਤੀ ਹੈ ਤੇ ਮੈਡੀਕਲ ਆਪਣਾ ਉਹ ਫ੍ਰੀ ਕਰਾ ਸਕਦੇ ਨੇ। ਅਸੀਂ ਘਰ ਘਰ ਵੀ ਜਾ ਰਹੇ ਹਾਂ, ਸੋਸ਼ਲ ਸਰਵਿਸ ਦੇ ਰਹੇ ਹਾਂ। ਜਿਨ੍ਹਾਂ ਦਾ ਨਹੀਂ ਕਾਰਡ ਬਣੇ, ਉਹਨਾਂ ਨੂੰ ਵੀ ਫੋਨ ਕਰਕੇ ਬੁਲਾ ਰਹੇ ਹਾਂ ਕਿ ਆ ਜਾਓ ਜੀ, ਆਪਣਾ ਮੋਦੀ ਜੀ ਦੀ ਸਕੀਮ ਲੈ ਲਓ।
ਜੀ ਬਿਲਕੁਲ, ਇਹ ਕੈਂਪ ਲੱਗਾ ਹੈ ਜੀ, ਤੁਸੀਂ ਵੀ ਕੈਂਪ 'ਚ ਮੌਜੂਦ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਬਜ਼ੁਰਗਾਂ ਲਈ ਕਿੰਨਾ ਕੁ ਲਾਹੇਵੰਦ ਰਹੇਗਾ?
ਬਹੁਤ ਲਾਭਦਾਇਕ ਹੈਗਾ। ਮੋਦੀ ਜੀ ਦਾ ਅਸੀਂ ਬਹੁਤ ਬਹੁਤ ਸ਼ੁਕਰਾਨਾ ਕਰਦੇ।
ਪ੍ਰਧਾਨ ਮੰਤਰੀ ਜੀ ਨੇ Ayushman Card ਸ਼ੋਅ ਕੀਤਾ ਵੈ ਬਣਵਾਉਣ ਵਾਸਤੇ, ਮੈਂ ਉਹਦਾ ਕਾਰਡ ਬਣਵਾ ਲਿਆ।
ਜੀ।
ਜੀ।
ਉਹਨਾਂ ਦੀ ਇਹ ਸਕੀਮ ਬਹੁਤ ਅੱਛੀ ਹੈ।
ਪ੍ਰਧਾਨ ਮੰਤਰੀ ਜੀ ਨੇ ਜਿਹੜੀਆਂ ਸਹੂਲਤਾਂ Ayushman Card ਦੀਆਂ ਦਿੱਤੀਆਂ, ਉਹ ਮੈਂ ਕਾਰਡ ਬਣਵਾਇਆ ਹੈ। 5 ਲੱਖ ਦਾ ਜਿਹੜਾ ਹੈਲਥ ਵਾਸਤੇ ਉਹਨਾਂ ਨੇ ਦਿੱਤਾ ਹੈ, ਉਹ ਮੈਂ ਬਣਵਾਇਆ ਤੇ ਉਹਦੀਆਂ ਸਹੂਲਤਾਂ ਜਿਹੜੀਆਂ ਮੈਨੂੰ ਮਿਲਣਗੀਆਂ ਹੁਣ।
ਠੀਕ ਹੈ, ਬਸ ਜੀ, thank you.
ਹਾਂਜੀ।
ਤੁਹਾਨੂੰ ਸਿਹਤ ਸੁਵਿਧਾਵਾਂ ਸਾਰੀਆਂ 5 ਲੱਖ ਤੱਕ ਦੀਆਂ ਫ੍ਰੀ ਮਿਲਣਗੀਆਂ।
ਠੀਕ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਚੰਗੀ ਗੱਲ ਹੈ। ਮੋਦੀ ਸਾਹਿਬ ਦੀ ਬਹੁਤ ਮਿਹਰਬਾਨੀ।
ਲੋਕਲ ਜਿਨ੍ਹਾਂ ਨੇ ਕੈਂਪ ਲਗਾਇਆ ਇੱਥੇ?
ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਜੀ, ਬਹੁਤ ਮਿਹਰਬਾਨੀ। ਸੋਸ਼ਲ ਵਰਕਰ ਜਿਹੜੇ ਕਰ ਰਹੇ ਨੇ, ਇਹਨਾਂ ਦੀ ਅਸੀਂ ਬਹੁਤ ਧੰਨਵਾਦੀ ਹਾਂ।
Ayushman Card ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇਹ ਸ਼ੁਰੂ ਕੀਤਾ ਗਿਆ। ਮੋਦੀ ਸਰਕਾਰ ਦੇ ਤੀਸਰੇ ਟੈਨਿਓਰ ਦੇ ਵਿੱਚ ਇਸ ਸੁਵਿਧਾ ਨੂੰ ਸ਼ੁਰੂ ਕੀਤਾ ਗਿਆ ਹੈ, ਜਿਹਦੇ ਤਹਿਤ 5 ਲੱਖ ਦਾ ਸਵਾਸਥ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ। ਇਸ Ayushman Card ਦੇ ਚਲਦਿਆਂ 5 ਲੱਖ ਦਾ ਇਲਾਜ ਕਿਸੇ ਵੀ ਹਸਪੀਟਲ ਦੇ ਵਿੱਚੋਂ ਕਰਵਾ ਸਕਦੇ ਨੇ ਔਰ ਉਹਦੇ ਲਈ ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣਗੇ। ਸੋ ਇਹ ਇੱਕ ਸਹੂਲਤ ਬਜ਼ੁਰਗਾਂ ਲਈ ਹੈ ਕਿ ਇਸ ਵੱਡੀ ਉਮਰ ਦੇ ਵਿੱਚ ਵੀ ਉਹ ਆਪਣਾ ਇਲਾਜ ਕਰਵਾ ਸਕਦੇ ਨੇ। ਜ਼ਿਆਦਾਤਰ ਜਿਹੜੇ ਬੱਚਿਆਂ ਨੂੰ ਨਹੀਂ ਸਾਂਭ ਸਕਦੇ, ਬੱਚੇ ਨਹੀਂ ਸੰਭਾਲ ਪਾਉਂਦੇ, ਉਹਨਾਂ ਬਜ਼ੁਰਗਾਂ ਦਾ ਵੀ ਇਲਾਜ ਜਿਹੜਾ ਹੈ ਫ੍ਰੀ ਆਫ ਕਾਸਟ ਹੋ ਜਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, Amritsar.